ਅਭੀ ਬੁੱਢਾ ਜਿਹੜਾ ਇਸ ਟਾਈਮ ਜੇਲ੍ਹ 'ਚ ਹੈ, ਲੁਧਿਆਣੇ ਜੇਲ੍ਹ ਦੇ ਵਿੱਚ, ਠੀਕ ਹੈ ਜੀ। ਅਸੀਂ ਉਹਦੇ ਨਾਲ ਕੀਤਾ ਸੀ ਆਪਣੀ ਕੁੜੀ ਦਾ ਰਿਸ਼ਤਾ, ਠੀਕ ਹੈ ਜੀ। ਐਕਚੁਅਲੀ ਅਸੀਂ ਕਿਹਾ ਸੀ ਚੱਲ ਉਹ ਵੀ ਕਹਿੰਦਾ ਕਿ ਮੈਂ ਸੁਧਰ ਜੂੰਗਾ, ਇਹਦਾ ਪਰਿਵਾਰ ਵੀ ਕਹਿੰਦਾ ਕਿ ਇਹ ਸੁਧਰ ਜੂਗਾ, ਪਰ ਇਹਨੇ ਸੁਧਰਿਆ ਨਹੀਂ। ਫਿਰ ਬਾਅਦ 'ਚੋਂ ਇਹਨੇ ਬਟਾਲਾ ਸੁਨਿਆਰੇ ਦੀ ਦੁਕਾਨ ਦੇ ਵਿੱਚ ਇਹਨਾਂ ਗੋਲੀਆਂ ਗੋਲੀਆਂ ਚਲਾਈਆਂ, ਕੁ- ਲੁੱਟ ਮਾਰ ਕੀਤੀ ਇਹਨਾਂ ਨੇ।
ਦੋ ਸਾਲ ਹੋ ਗਏ।
ਦੋ ਸਾਲ ਹੋ ਗਏ ਅੰਦਰ ਹੀ ਹੈ, ਠੀਕ ਹੈ ਜੀ। ਹੁਣ ਮੇਰੀ ਕੁੜੀ ਕਹਿੰਦੀ ਹੈ ਕਿ ਮੈਂ ਕੀ ਆਪਾਂ ਰਿਸ਼ਤਾ ਨਹੀਂ ਕਰਨਾ, ਕਿ ਇਹਦੀ ਉਮਰ ਹੀ ਸਾਰੀ ਜੇਲ੍ਹਾਂ ਜੋਗੀ ਆ ਤੇ ਮੈਂ ਧੱਕਿਆਂ ਜੋਗਾ ਨਹੀਂ ਰਹਿਣਾ।
ਕੀ ਨਾਮ ਜੀ ਤੁਹਾਡਾ?
ਸਿਮਰਨ।
ਹਾਂਜੀ, ਕੀ ਸਾਰਾ ਮਾਮਲਾ ਤੇ ਕਿਉਂ ਤੁਹਾਡੇ ਘਰ ਹਮਲਾ ਹੁੰਦਾ ਬਾਰ-ਬਾਰ?
ਇਹ ਜੋ ਕਰਵਾਉਂਦਾ ਪਿਆ ਵਾ, ਅਭੀ ਕਰਵਾਉਂਦਾ ਪਿਆ ਬੁੱਢਾ। ਇਹ ਜੇਲ੍ਹ 'ਚ ਬੈਠਾ ਮੁੰਡੇ ਸਾਡੇ ਘਰ ਭੇਜਦਾ, ਮੈਨੂੰ ਰਿਕਾਰਡਿੰਗਾਂ ਪਾਉਂਦਾ ਵਾ ਫੋਨ ਕਰ ਕਰਕੇ। ਮੈਨੂੰ ਕਹਿੰਦਾ ਵਾ, ਫੋਨ ਕਰਕੇ ਭੇਜਦਾ ਸਾਡੇ ਘਰ, ਕਹਿੰਦਾ ਹੁਣੇ ਤੁਹਾਡੇ ਘਰ ਪੰਜ ਮਿੰਟ 'ਚ ਬੰਦੇ ਆਉਣਗੇ। ਤੇ ਸਹੀ ਗੱਲ ਆ ਕਿ ਇਹਦੇ ਫੋਨ ਤੇ ਇੱਕ ਤੇ ਪੰਜ ਮਿੰਟ 'ਚ ਬੰਦੇ ਵੀ ਆਉਂਦੇ ਸਾਡੇ ਘਰ। ਉਹ ਹਮਲਾ ਕਰਕੇ ਜਾਂਦੇ ਨੇ, ਉਹ ਸਾਡੇ ਮਤਲਬ ਕਿ ਆ ਸੱਟਾਂ ਪਿੱਟਾਂ ਲਾਉਣ ਤੱਕ ਜਾਂਦੇ ਨੇ। ਇਹਨੇ ਮੈਨੂੰ ਕਿਹਾ ਤੁਹਾਡਾ ਮੁੰਡਾ ਮਰਵਾ ਦੇਣਾ ਵਾ। ਸਾਨੂੰ ਇਹਦੇ ਕੋਲ ਖਤਰਾ ਹੈਗਾ, ਜਿਹੜਾ ਜੇਲ੍ਹ 'ਚ ਬੈਠਾ ਇੰਨਾ ਕੁਝ ਕਰਵਾ ਸਕਦਾ, ਉਹ ਕੁਝ ਵੀ ਕਰ ਸਕਦਾ ਸਾਡੇ ਤੇ। ਕੱਲ੍ਹ ਨੂੰ ਉਹ ਬਾਹਰ ਆ ਗਿਆ ਤਾਂ ਸਾਡੇ ਤੇ ਕੀ ਕਰ ਦੇਗਾ? ਜਿਹੜਾ ਅੰਦਰ ਬੈਠੇ ਦੀ ਇੰਨੀ ਚੱਲਦੀ ਪਈ ਹੈ, ਵੀਡੀਓ ਤੱਕ ਬਣਾਉਂਦਾ ਵਾ। ਫੋਨ ਇਹਦੇ ਪਤਾ ਨਹੀਂ ਕਿੰਨੇ ਨੰਬਰ ਅਸੀਂ ਬਲੌਕ ਕਰ ਚੁੱਕੇ ਆ। ਇਹਦੇ ਨੰਬਰ ਸਾ ਇੰਨੇ ਚੱਲਦੇ ਪਏ, ਕਿੱਥੋਂ ਇਹਦੇ ਕੋਲ ਇੰਨੇ ਨੰਬਰ ਆਉਂਦੇ ਪਏ ਅੰਦਰ ਬੈਠੇ ਤੋਂ?
ਹੁਣ ਕੀ ਮੰਗ ਕੀ ਕਰਦੇ ਜੀ?
ਸਾਡੀ ਮੰਗ ਇਹੀ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਤੇ ਗਾਂਹ ਤੋਂ ਇਹ ਕੋਈ ਐਕਸ਼ਨ ਨਾ ਇਦਾਂ ਦਾ ਕਰ ਸਕੇ। ਜੋ ਵੀ ਹੈ ਮੁੰਡੇ ਪਵਾਉਂਦਾ ਵਾ ਸਾਡੇ ਘਰ, ਇਹ ਪਤਾ ਕੀਤਾ ਜਾਵੇ ਕਿਹੜੇ ਮੁੰਡੇ ਸਾਡੇ ਘਰ ਆਉਂਦੇ ਨੇ, ਮੂੰਹ ਬੰਨ੍ਹ ਕੇ ਆਉਂਦੇ ਨੇ। ਇਹਨੂੰ ਪਤਾ, ਇਹਦੇ ਕੋਲ ਪੁੱਛ ਪੜਤਾਲ ਕੀਤੀ ਜਾਵੇ ਕਿ ਕਿਹੜੇ ਮੁੰਡੇ ਭੇਜਦਾ ਸਾਡੇ ਘਰ ਬਾਹਰ ਬਾਹਰ। ਪੂਰੀ ਕਾਰਵਾਈ ਜੜ ਤੱਕ ਜਾਣਾ ਚਾਹੀਦਾ ਹੋਵੇ ਤੇ ਕਿ ਅੰਦਰ ਬੈਠੇ ਦੀ ਇੰਨੀ ਕਿੱਥੇ ਚੱਲਦੀ ਪਈ ਹੈ, ਕਿੱਥੋਂ ਇੰਨੇ ਨੰਬਰ ਇਹਦੇ ਕੋਲ ਚੱਲਦੇ ਪਏ ਨੇ? ਕਿੰਨੇ ਨੰਬਰ ਇਹਦੇ ਬਲੋਕ ਮਾਰ ਚੁੱਕੇ ਆ। ਜੇਲ੍ਹ 'ਚ ਬੈਠਾ ਨਹੀਂ ਸਾਨੂੰ ਜੀਣ ਦਿੰਦਾ ਪਿਆ ਤੇ ਇੱਥੇ ਕੀ ਸਾਨੂੰ ਜੀਣ ਦੇਗਾ ਬਾਹਰ ਆ ਕੇ?
ਹਾਂਜੀ, ਕੀ ਨਾਮ ਤੁਹਾਡਾ?
ਬੰਟੀ।
ਹਾਂਜੀ, ਕਿੰਨੀ ਵਾਰੀ ਹਮਲਾ ਕਰ ਚੁੱਕੇ ਬੰਦੇ ਇਹਨਾਂ ਘਰ ਦੇ?
ਆਹ ਦੋ ਤਿੰਨ ਵਾਰੀ ਹਮਲਾ ਕਰ ਚੁੱਕੇ ਮਹਾਰਾਜ, ਸਾਨੂੰ ਵੀ ਡਰ ਬਣਿਆ ਪਿਆ।
ਤੁਸੀਂ ਗਵਾਂਢੀ ਜੇ?
ਹਾਂਜੀ, ਆਪਾਂ ਆਂਢੀ ਗੁਆਂਢੀ ਜੀ।
ਅੱਛਾ ਜੀ, ਤੇ ਕੀ ਮੰਗ ਕਰਦੇ ਜੀ?
ਮੰਗ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ ਮਹਾਰਾਜ, ਬਾਕੀ ਹਮਲਾ ਕੀਤੇ, ਦੋ ਤਿੰਨ ਵਾਰੀ ਹਮਲਾ ਕੀਤਾ ਇਹਨਾਂ ਨੇ। ਇੱਕ ਵਾਰੀ ਉਹਨਾਂ ਦੇ ਘਰ ਦੇ ਵਿੱਚ ਪਿਓ ਨਹੀਂ ਹੈਗਾ ਤੇ ਹੁਣ ਆਇਆ ਕਿ ਪਿਓ ਹੈਗਾ ਸੀ ਤੇ ਉਹਨਾਂ ਨੇ ਚਲੋ ਇੱਟਾਂ ਚਲਾਈਆਂ। ਚਲੋ ਮਹਾਰਾਜ ਦੀ ਨਾ ਬੇਨਤੀ ਹੈਗੀ ਕਿ ਉਹ ਭੱਜ ਗਏ ਗਏ। ਬਾਕੀ ਇਹ ਨਜਾਇਜ਼ ਕੰਮ ਕਰਦੇ, ਗਲਤ ਕੰਮ ਕਰਦੇ।
ਇੱਕ ਬੰਦਾ ਜੇਲ੍ਹ ਦੇ ਅੰਦਰੋਂ ਬੈਠਾ ਇੰਨਾ ਕੰਮ ਕਰਵਾਉਣ ਦਿਆ, ਜੇ ਬਾਹਰ ਹੋਵੇ ਤੇ ਫੇਰ ਕੀ ਹੋਵੇ?
ਮਹਾਰਾਜ, ਮੈਂ ਕੀ ਕਹਿ ਸਕਦਾ ਕਿ ਮਤਲਬ ਕਿ ਗਲਤ ਕੰਮ ਹੈਗਾ ਕਿ ਹੁਣ ਇੱਕ ਨਜਾਇਜ਼ ਬੰਦੇ ਵਿੱਚ ਇੱਟਾਂ ਚਲਾਈਆਂ ਜਾਣਗੀਆਂ, ਗਲਤ ਕੰਮ ਹੈਗਾ।
ਠੀਕ ਹੈ।
ਸਾਰੇ ਗੁਆਂਢੀ ਆਂਢੀ ਗੁਆਂਢੀਆਂ ਨੂੰ ਡਰ ਬਣਿਆ ਪਿਆ ਵਾ। ਇਹ ਮੇਰਾ ਭਰਾ ਹੈਗਾ ਵਾ।
ਮੇਰਾ ਭਰਾ ਹੈਗਾ, ਆਹ ਵੇਖੋ ਸੰਨੀ ਆ ਗਿਆ ਮੇਰਾ ਭਰਾ, ਜਿਹਦੇ ਘਰ ਇੱਟਾਂ ਚੱਲੀਆਂ।
ਹਾਂਜੀ। ਠੀਕ।
ਆਪਾਂ ਇੱਕੋ ਇੱਕੋ ਮੰਗ ਰੱਖਦੇ ਹਾਂ ਕਿ ਇਹਨੂੰ ਰੋਕ ਕੇ ਰੱਖੋ, ਇੱਟਾਂ ਨਾ ਚੱਲਣ, ਆਹ ਰੋਡ ਇੱਟ ਬ- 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 ਨਾ ਚੱਲਣ। ਹਰ ਇੱਕ ਭਰਾ ਨੂੰ ਡਰ ਹੈਗਾ।
ਹਾਂਜੀ, ਕੀ ਨਾਮ ਜੀ ਤੁਹਾਡਾ?
ਸੰਨੀ ਜੀ।
ਹਾਂਜੀ, ਕੀ ਸਾਰਾ ਮਾਮਲਾ?
ਮਾਮਲਾ ਮੈਂ ਚਮੰਗ ਰੋਡ ਦਾ ਰਹਿਣ ਵਾਲਾ ਜੀ, ਠੀਕ ਹੈ ਜੀ। ਅਭੀ ਬੁੱਢਾ ਜਿਹੜਾ ਇਸ ਟਾਈਮ ਜੇਲ੍ਹ 'ਚ ਹੈ, ਲੁਧਿਆਣੇ ਜੇਲ੍ਹ ਦੇ ਵਿੱਚ, ਠੀਕ ਹੈ ਜੀ। ਅਸੀਂ ਉਹਦੇ ਨਾਲ ਕੀਤਾ ਸੀ ਆਪਣੀ ਕੁੜੀ ਦਾ ਰਿਸ਼ਤਾ, ਠੀਕ ਹੈ ਜੀ। ਐਕਚੁਅਲੀ ਅਸੀਂ ਕਿਹਾ ਸੀ ਚੱਲ ਉਹ ਵੀ ਕਹਿੰਦਾ ਕਿ ਮੈਂ ਸੁਧਰ ਜੂੰਗਾ, ਇਹਦੇ ਪਰਿਵਾਰ ਵੀ ਕਹਿੰਦਾ ਕਿ ਇਹ ਸੁਧਰ ਜਾਏਗਾ, ਪਰ ਇਹਨੇ ਸੁਧਰਿਆ ਨਹੀਂ। ਫਿਰ ਬਾਅਦ 'ਚੋਂ ਇਹਨੇ ਬਟਾਲਾ ਸੁਨਿਆਰੇ ਦੀ ਦੁਕਾਨ ਦੇ ਵਿੱਚ ਇਹਨਾਂ ਗੋਲੀਆਂ ਗੋਲੀਆਂ ਚਲਾਈਆਂ, ਖੁ- ਲੁੱਟ ਮਾਰ ਕੀਤੀ ਇਹਨਾਂ ਨੇ।
ਦੋ ਸਾਲ ਹੋ ਗਏ ਅੰਦਰ
ਦੋ ਸਾਲ ਹੋ ਗਏ ਅੰਦਰ ਹੀ ਹੈ, ਠੀਕ ਹੈ ਜੀ। ਹੁਣ ਮੇਰੀ ਕੁੜੀ ਕਹਿੰਦੀ ਹੈ ਕਿ ਮੈਂ ਕੀ ਆਪਾਂ ਰਿਸ਼ਤਾ ਨਹੀਂ ਕਰਨਾ, ਕਿ ਇਹਦੀ ਉਮਰ ਹੀ ਸਾਰੀ ਜੇਲ੍ਹਾਂ ਜੋਗੀ ਆ ਤੇ ਮੈਂ ਧੱਕਿਆ ਜੋਗਾ ਨਹੀਂ ਰਹਿਣਾ। ਇਸ ਕਰਕੇ ਮੇਰੀ ਕੁੜੀ ਹੁਣ ਬਾਹਰ ਚਲ ਗਈ ਹੈ। ਮੇਰੀ ਕੁੜੀ ਮੈਂ ਕੀ ਇਹਨਾਂ ਨਹੀਂ ਸਹਿਮਤ ਹੈਗੀ।
ਤੇ ਸਾਡੇ ਘਰ ਬੰਦੇ ਪਾਉਂਦੇ।
ਤੇ
ਤੇ ਹੁਣ ਕੀ ਹੁੰਦਾ, ਕੀ ਉਹ ਧਮਕੀਆਂ ਲਾਉਂਦਾ, ਕੀ ਕਰਦਾ?
ਹੁਣ ਜੀ ਜੇਲ੍ਹ ਚੋਂ ਰੰਗ ਬਰੰਗੇ ਫੋਨਾਂ ਤੋਂ ਫੋਨ ਕਰਦਾ, ਸਾਨੂੰ ਗਾਲ ਮੰਦਾ ਕਰਦਾ, ਸਾਨੂੰ ਧਮਕੀਆਂ ਲਾਉਂਦਾ ਕਿ ਤੁਹਾਡੇ ਪੁੱਤ ਨੂੰ ਮਰਾ ਦੇਣਾ ਆ, ਤੁਹਾਡੇ ਨਾਲ ਆਹ ਕਰ ਦੇਣਾ। ਫਿਰ ਥੋੜ੍ਹੇ ਕੁ ਦਿਨ ਹੋਏ ਪਹਿਲੇ ਕੰਪਲੇਂਟ ਕੀਤੀ ਆਪਾਂ, ਪਹਿਲੇ ਵੀ ਇੱਟ ਰੋੜਾ ਚਲਾ ਕੇ ਗਏ। ਹੁਣ ਐਤਕੀ ਆਹ ਦੇਖੋ ਦਾਤ ਮਾਰ ਕੇ ਗਏ ਆ ਸਾਰੇ ਗੇਟ 'ਤੇ, ਇੱਟ ਰੋੜਾ ਚਲਾਇਆ। ਜੇ ਕਿ ਬੱਚੇ ਦੇ ਲੱਗ ਜਾਂਦਾ, ਕਿਸੇ ਦੇ ਲੱਗ ਜਾਂਦਾ, ਕੌਣ ਜ਼ਿੰਮੇਵਾਰ ਸੀ?
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਇਹੀ ਕਹਿੰਦੇ ਆ ਕਿ ਇਹ 'ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਇਨਸਾਫ ਦਿੱਤਾ
ਜਿਹੜੇ ਵੱਖ-ਵੱਖ ਨੰਬਰਾਂ ਤੋਂ ਫੋਨ ਕਰਦਾ ਆ, ਉਹਨਾਂ 'ਤੇ ਵੀ ਪੂਰੀ ਜਾਂਚ ਪੜਤਾਲ ਕੀਤੀ ਜਾਏ। ਜਿਹੜੀ ਆ ਵੀਡੀਓ ਬਣਾ ਰਿਹਾ ਆ ਨਸ਼ੇ ਕਰਦਿਆਂ ਦੀਆਂ, ਆਈਡੀਆਂ ਚੱਲਣ ਦੀਆਂ ਇਹਦੀਆਂ, ਇਹ ਕਿੱਥੋਂ ਹੋ ਰਹੀਆਂ ਆ?
ਆਈ
ਜੇਲ੍ਹ ਦੇ ਵਿੱਚ ਬੈਠਾ ਸਭ ਕੁਝ ਕਰੀ ਜਾਂਦਾ ਹੈ।
ਹੁਣ ਪੁਲਿਸ ਨੂੰ ਕੰਪਲੇਂਟ ਦਿੱਤੀ, ਕੀ ਕਹਿੰਦੇ ਪੁਲਿਸ?
ਹਾਂਜੀ, ਪੁਲਿਸ ਵਾਲਿਆਂ ਨੇ ਕੰਪਲੇਂਟ ਕੀਤੀ ਹੈ ਜੀ। ਉਹਨਾਂ ਨੇ ਦੋ ਮੁਲਾਜ਼ਮ ਵੀ ਕੀਤੀ ਹੈ, ਜਾਂਚ ਪੜਤਾਲ ਕਰਨ ਦੇ ਆ।
ਜਾਂਚ ਪੜਤਾਲ ਕਰਦੇ ਪਏ।
ਹੁਣ ਮੁਲਾਜ਼ਮ ਵੀ ਦੋ ਉਹਨਾਂ ਨੇ ਭੇਜੇ ਆ, ਠੀਕ ਹੈ ਜੀ। ਇੱਦਾਂ ਦੀ ਗੱਲ ਨਹੀਂ, ਪੁਲਿਸ ਵੀ ਨਾਲ ਹੈ ਸਾਡੇ।
ਠੀਕ।
ਸਾਨੂੰ ਇਨਸਾਫ ਦਿੱਤਾ ਜਾਵੇ।
ਸਾਨੂੰ ਇਨਸਾਫ ਦਿੱਤਾ ਜਾਵੇ, ਇਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਕਿ ਜੇਲ੍ਹ ਦੇ ਅੰਦਰ ਹੀ ਨਸ਼ਾ ਕਰ ਰਿਹਾ, ਜੇਲ੍ਹ ਦੇ ਅੰਦਰ ਹੀ ਚਿੱਟਾ ਵੇਚਣ ਦਾ ਸਾਰਾ ਨਸ਼ਾ ਪੱਤਾ ਸਭ ਕੁਝ ਕਰ ਰਿਹਾ ਅੰਦਰ।
ਹਾਂਜੀ ਸਰ, ਕੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਏਸੀ ਮਹਿਲ ਸਿੰਘ ਹੈ ਜੀ। ਹਾਂ,
ਹਾਂਜੀ, ਏਕਤਾ ਨਗਰ 'ਚ ਤੁਸੀਂ ਆਏ ਜੀ, ਕੀ ਆ ਸਾਰਾ ਮਾਮਲਾ?
ਤੇ ਸਾਨੂੰ ਹੁਕਮ ਆਇਆ ਜੀ, ਰਾਤ ਕੋਈ ਇਹਨਾਂ ਦੇ ਏਕਤਾ ਨਗਰ ਦੇ ਵਿੱਚ ਵਾਰਦਾਤ ਹੋਈ ਆ, ਕੋਈ ਇੱਟਾਂ ਰੋੜੇ ਚੱਲੇ ਆ, ਅਣਪਛਾਤੇ ਵਿਅਕਤੀ ਜਿਹੜੇ ਆ ਮਾਰ ਕੇ ਗਏ ਆ।
ਹਾਂਜੀ।
ਤੇ ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਸਾਡੀ ਡਿਊਟੀ ਬਲਾਤਰ ਅਫਸਰਾਂ ਨੂੰ ਲਾਈ ਗਈ ਹੈ ਤੇ ਮੇਰੇ ਨਾਲ ਸੁਖਜਿੰਦਰ ਸਿੰਘ ਕਾਂਸਟੇਬਲ ਹੈ।
ਹਾਂਜੀ।
ਅਸੀਂ ਇੱਥੇ ਆਏ ਜੀ, ਹੁਣ ਮੌਕੇ ਦਾ ਵੈਰੀਫਾਈ ਕਰ ਰਹੇ ਹਾਂ। ਇਹ ਦੱਸ ਰਹੇ ਵੀ ਸਾਨੂੰ ਆ ਸਾਡੇ ਅਮ, ਜਿਹੜੇ ਗੇਟ ਨੂੰ ਦਾਤਰ ਮਾਰੇ, ਇੱਟਾਂ ਰੋੜੇ ਮਾਰੇ ਆ। ਉਹਦੇ ਸਬੰਧ ਦੇ ਵਿੱਚ ਜਿਹੜਾ ਹੈ ਅਮ, ਜੋ ਵੀ ਮਹਿਕਮੇ ਦੀ ਕਾਰਵਾਈ ਅਸੀਂ ਕੀਤੀ ਜਾਏਗੀ ਜੀ।
ਜਿਹੜੀਆਂ ਇਹਨਾਂ ਨੂੰ ਧਮਕੀਆਂ ਆ ਰਹੀਆਂ ਜੇ ਅਭੀ ਬੁੱਢੇ ਵੱਲੋਂ, ਜੇਲ੍ਹ ਦੇ ਅੰਦਰੋਂ ਬੈਠਾ ਹੀ ਉਹ ਕੰਮ ਕਰਵਾਉਣ ਦਿਆ ਵਾ, ਉਹਦੇ ਤੇ ਕੀ ਕਾਰਵਾਈ ਕੀਤੀ ਜਾਏਗੀ?
ਉਹ ਵੇਖੋ ਜੀ, ਇਹ ਦੱਸ ਰਹੇ ਆ ਵੀ ਸਾਡੇ ਕੋਲ ਵੀਡੀਓ ਵੀ ਹੈਗੀਆਂ ਨੇ ਤੇ ਸਾਡੇ ਕੋਲ ਆਡੀਓ ਵੀ ਹੈਗੀਆਂ ਨੇ। ਉਹਦੇ ਹਿਸਾਬ ਦੇ ਨਾਲ ਜੋ ਵੀ ਕਾਰਵਾਈ ਕਰਦੀ ਅ, ਬਣਦੀ ਹੋਗੀ ਸਾਡੇ ਮਹਿਕਮੇ ਵੱਲੋਂ, ਇਹ ਆਪਣੇ ਸਾਰੇ ਐਵੀਡੈਂਸ ਜਿਹੜੇ ਜ- ਜਿਹੜਾ ਵੀ ਹੈਗਾ ਇਹਨਾਂ ਕੋਲ ਪ੍ਰੂਫ ਇਹ ਰੱਖਣ ਤੇ ਉਹਦੇ ਸੰਬੰਧ ਵਿੱਚ ਜਿਹੜੀ ਮਹਿਕਮੇ ਵੱਲੋਂ ਕਾਰਵਾਈ ਕੀਤੀ ਜਾਏ।